ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਸੁਖਵਿੰਦਰ ਸਿੰਘ ਕਲੋਤਾ, Ground Report ਜਮੀਨੀ ਹਕੀਕਤ ਤੋਂ। ਅੱਜ ਆਪਾਂ ਸਰਦਾਰ ਅਵਤਾਰ ਸਿੰਘ ਜੀ ਸਹੋਤਾ, ਕੈਂਡੀਡੇਟ ਲੋਕ ਸਭਾ ਹਲਕਾ ਫਰੀਦਕੋਟ, M A B Ed, retired teacher, ਸਮਾਜ ਸੇਵੀ, ਲੋਕਾਂ ਲਈ ਲੜਨ ਵਾਲੇ ਸੰਘਰਸ਼ੀ ਯੋਧੇ, ਉਹਨਾਂ ਨਾਲ ਬੈਠੇ ਆ। ਅੱਜ ਬਾਈ ਜੀ ਵੋਟਰਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਹਾਂਜੀ ਸਹੋਤਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਕਲੋਤਾ ਸਾਹਿਬ। ਮੈਂ ਅੱਜ ਲੋਕ ਸਭਾ ਹਲਕਾ ਫਰੀਦਕੋਟ ਦੇ ਸਾਰੇ ਹੀ ਵੋਟਰ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਅਸੀਂ ਬਹੁਤ ਵਾਰ ਵੋਟਾਂ ਪਾਈਆਂ। ਸਾਡੇ ਪੁਰਖਿਆਂ ਨੇ ਬਹੁਤ ਐਮ ਐਲ ਏ ਬਣਾਏ, ਐਮ ਪੀ ਬਣਾਏ, ਪਰ ਉਹ ਬਾਹਰਲੇ ਹੋਣ ਕਰਕੇ ਉਹ ਕਦੇ ਵਾਪਸ ਹਲਕੇ ਵਿੱਚ ਨਹੀਂ ਪਹੁੰਚੇ। ਜੇ ਉਹ ਆਉਂਦੇ ਆ ਤਾਂ ਮੇਨ ਮੇਨ ਸ਼ਹਿਰਾਂ 'ਚ ਕੋਈ ਦੋ ਚਾਰ ਲੀਡਰਾਂ ਨੂੰ ਮਿਲਦੇ ਆ ਔਰ ਉਹ ਜ਼ਮੀਨੀ ਤੌਰ ਤੇ ਆਮ ਲੋਕਾਂ ਨਾਲ ਨਹੀਂ ਉਹਨਾਂ ਦਾ ਸੰਬੰਧ ਹੁੰਦਾ। ਸੋ ਮੈਂ ਲੋਕ ਸਭਾ ਹਲਕਾ ਫਰੀਦਕੋਟ ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਅਪੀਲ ਕਰਦਾ ਕਿ ਮੇਰਾ ਪਿੰਡ ਦਾਤੇਵਾਲ ਕੋਟ ਈਸੇ ਖਾਂ ਦੇ ਨਾਲ ਹੈ, ਰਿਹਾਇਸ਼ ਮੇਰੀ ਦੇਵੀ ਵਾਲਾ ਰੋਡ ਕੋਟਕਪੂਰਾ ਤੇ ਵੀ ਹੈ। ਸੋ ਮੈਂ ਤੁਹਾਡਾ ਲੋਕ ਸਭਾ ਹਲਕਾ ਫਰੀਦਕੋਟ ਦਾ ਲੋਕਲ ਉਮੀਦਵਾਰ ਹਾਂ। ਜੇ ਗੱਲ ਕਰੀਏ ਕਰਮਜੀਤ ਅਨਮੋਲ ਦੀ, ਕਰਮਜੀਤ ਅਨਮੋਲ ਜੋ ਕਿ ਝਾੜੂ ਵਾਲਿਆਂ ਦਾ ਕੈਂਡੀਡੇਟ ਹੈ, ਪਹਿਲੀ ਗੱਲ ਤਾਂ ਉਹਦਾ ਸਰਟੀਫਿਕੇਟ ਜਾਲੀ ਆ ਦੋਸਤੋ। ਇਹਨਾਂ ਲੋਕਾਂ ਨੇ ਬਦਲਾਅ ਦੀ ਨੀਤੀ ਨਾਲ ਜਾਲੀ ਸਰਟੀਫਿਕੇਟ ਬਣਾ ਕੇ, ਆਹ ਦੇਖੋ ਕਿੰਨੀ ਲੜਾਈ ਚੱਲੀ ਜਾਂਦੀ ਆ ਜਾਲੀ ਸਰਟੀਫਿਕੇਟਾਂ ਦੀ, ਫਿਰ ਵੀ ਮੁੱਖ ਮੰਤਰੀ ਨੇ ਉਹਨੂੰ ਜਾਲੀ ਸਰਟੀਫਿਕੇਟ ਬਣਾ ਕੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਬਣਾਇਆ ਕੈਂਡੀਡੇਟ ਉਹਨੂੰ ਆਪਦਾ। ਤਿੰਨ ਸੌ ਕਿਲੋਮੀਟਰ ਦੂਰ ਇੱਥੋਂ ਰਹਿੰਦਾ ਉਹ, ਔਰ ਉਹ ਚੰਡੀਗੜ੍ਹ ਤੋਂ ਇੱਥੇ ਕਦੇ ਵਾਪਸ ਨਹੀਂ ਆਉਣਾ, ਜਿਵੇਂ ਸਣੀ ਦਿਓਲ ਨਹੀਂ ਕਦੇ ਗੁਰਦਾਸਪੁਰ ਚ ਗਿਆ। ਸੋ ਇਸ ਕਰਕੇ ਇਹਨਾਂ ਤੋਂ ਖਹਿੜਾ ਛਡਾਓ। ਦੂਜਾ ਉਮੀਦਵਾਰ ਹੈ ਸਰਬਜੀਤ ਸਿੰਘ। ਸਰਬਜੀਤ ਸਿੰਘ ਵੀ ਚੰਡੀਗੜ੍ਹੋਂ ਆਇਆ ਔਰ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਿਹਾ ਹੈ। ਫਿਰ ਹੰਸਰਾਜ ਹੰਸ ਜੀ ਹੈ, ਉਹ ਜਲੰਧਰ ਤੋਂ ਆਏ ਹੋਏ ਹੈ, ਕਈ ਨਕੋਦਰ ਤੋਂ ਆਇਆ, ਕੋਈ ਕਿਤੋਂ ਦੂਰ ਦਰਾਡਿਓਂ। ਸੋ ਸਾਥੀਓ, ਜਿਹੜੀ ਬੀਬੀ ਅਮਰਜੀਤ ਕੌਰ ਹੈ, ਬੀਬੀ ਅਮਰਜੀਤ ਕੌਰ ਅਮਰੀਕਾ ਤੋਂ ਆਈ ਹੈ, ਬਹੁਤ ਦੂਰੋਂ ਆਈ ਹੈ, ਇਹ ਤਾਂ ਤਿੰਨ ਤਿੰਨ ਸੌ ਕਿਲੋਮੀਟਰ ਤੋਂ, ਉਹਦਾ ਹਜ਼ਾਰਾਂ ਕਿਲੋਮੀਟਰ ਦੂਰੋਂ ਇੱਥੇ ਆ ਕੇ ਇਹਨਾਂ ਨੇ ਪੰਦਰਾਂ ਦਿਨ ਪਹਿਲਾਂ ਲਿਆ ਕੇ ਉਹਨੂੰ ਟਿਕਟ ਦਿੱਤੀ ਹੈ। ਮੈਂ ਗੱਲ ਕਰਦਾ ਰਾਜਵਿੰਦਰ ਸਿੰਘ ਧਰਮਕੋਟ ਵਾਲੇ ਦੀ, ਸਰਦਾਰ ਗੁਰਦੇਵ ਸਿੰਘ ਬਾਦਲ ਦਾ ਦੋਹਤਾ ਉਹ, ਔਰ ਕਿਸਾਨ ਭਰਾਵੋ, ਤੁਹਾਨੂੰ ਕਦੇ ਕਿਸੇ ਕਿਸਾਨ ਲੀਡਰ ਨੇ ਨਹੀਂ ਦੱਸਿਆ ਕਿ ਅੱਜ ਕਿਸਾਨੀ ਕਿਉਂ ਡੁੱਬੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਸਰਦਾਰ ਗੁਰਦੇਵ ਸਿੰਘ ਬਾਦਲ ਉੱਨੀ ਸੌ ਸਤਾਨਵੇਂ ਚ ਬਾਦਲ ਸਰਕਾਰ ਦੇ ਵਿੱਚ ਬਤੌਰ ਖੇਤੀਬਾੜੀ ਮੰਤਰੀ ਸੀ ਔਰ ਖੇਤੀਬਾੜੀ ਮੰਤਰੀ ਹੁੰਦਿਆਂ ਮਾਲਵਾ ਪੱਟੀ ਦੇ ਵਿੱਚ ਨਰਮਾ ਪੱਟੀ ਸੀ ਸਾਰੀ, ਇਹ ਬਹੁਤ ਸਾਰੀ ਫਸਲ ਨਰਮਾ ਤੇ ਕਪਾਹ ਦੀ ਹੁੰਦੀ ਸੀ, ਮਜ਼ਦੂਰਾਂ ਨੂੰ ਮਜ਼ਦੂਰੀ ਮਿਲਦੀ ਸੀ, ਕਈ ਮਹੀਨੇ ਰੁਜ਼ਗਾਰ ਚੱਲਦਾ ਸੀ ਖੇਤੀ ਦੇ ਵਿੱਚ। ਨਰਮਾ ਗੁੱਡਣ ਵਾਲਿਆਂ ਦਾ, ਨਰਮਾ ਚੁਗਣ ਵਾਲਿਆਂ ਨੂੰ, ਫਿਰ ਛਟੀਆਂ ਪੱਟਣ ਵਾਲਿਆਂ ਨੂੰ, ਔਰ ਉਹ ਛਟੀਆਂ ਤੇ ਮੁੱਢੀਆਂ ਆਮ ਗਰੀਬ ਲੋਕਾਂ ਲਈ ਉਹ ਇੱਕ ਬਾਲਣ ਦਾ ਸਾਧਨ ਹੁੰਦੀਆਂ ਸੀ। ਔਰ ਨਰਮੇ ਕਪਾਹ ਦੇ ਵਿੱਚ ਹਰਾ ਚਾਰਾ ਵੀ ਹੁੰਦਾ ਸੀਗਾ, ਘਾਹ ਘੂ ਖੋਦ ਕੇ ਗਰੀਬ ਲੋਕ ਆਪਦਾ ਗੁਜ਼ਾਰਾ ਕਰ ਲੈਂਦੇ ਸੀ, ਪਸ਼ੂ ਪਾਲ ਲੈਂਦੇ ਸੀ। ਅੱਜ ਜਿੱਥੇ ਉਹਨੇ ਕਿਸਾਨਾਂ ਦਾ ਗਲਾ ਘੁੱਟਿਆ ਗੁਰਦੇਵ ਸਿੰਘ ਬਾਦਲ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ, ਅੱਜ ਉਹਨੇ ਮਜ਼ਦੂਰਾਂ ਦਾ ਵੀ ਗਲਾ ਘੁੱਟਿਆ। ਮਜ਼ਦੂਰਾਂ ਨੂੰ ਮਜ਼ਦੂਰੀ ਨਹੀਂ ਮਿਲਦੀ, ਹਰਿਆਣੇ 'ਚ ਜਾ ਕੇ ਨਰਮਾ ਕਪਾਹ ਚੁਗਣਾ ਪੈਂਦਾ। ਔਰ ਜਿਹੜੀ ਇਹਨਾਂ ਨੇ ਕਾਰਨ ਕੀ ਹੈ, ਕਾਰਨ ਬਹੁਤ ਵੱਡਾ ਹੈ ਕਿ ਉੱਨੀ ਸੌ ਸਤਾਨਵੇਂ ਤੋਂ ਬਾਨਵੇਂ ਤੱਕ ਦੋ ਹਜ਼ਾਰ ਦੋ ਤੱਕ ਜਿਹੜੀ ਇਹ ਅਕਾਲੀ ਸਰਕਾਰ ਰਹੀ ਆ, ਸਾਰਾ ਪਾਣੀ ਵੇਚਿਆ ਨੇ ਨੇ ਦਵਾਈਆਂ ਜਾਲੀ, ਬੀਜ ਜਾਲੀ, ਔਰ ਉਹ ਜਾਲੀ ਜਿਹੜੇ ਬੀਜ ਵੇਚੇ ਆ, ਜਾਲੀ ਨਰਮਾ ਤੇ ਛਿੜਕਣ ਵਾਲੀ ਦਵਾਈ ਵੇਚੀ ਆ, ਉਹਦੇ ਨਾਲ ਨਰਮਾ ਪੱਟੀ ਖਤਮ ਹੋ ਗਈ। ਔਰ ਹੋਇਆ ਕੀ, ਸਿੱਟੇ ਵਜੋਂ ਸਾਡਾ ਕਿਸਾਨ ਕੁਚਲਿਆ ਗਿਆ ਔਰ ਕੁਚਲਿਆ ਕੁਚਲਿਆ ਜਾਂਦਾ ਜਾਂਦਾ ਅੱਜ ਵੇਖੋ ਕਿੰਨੇ ਸਾਲ ਹੋ ਗਏ ਆ। ਅੱਜ ਇੰਨਾ ਸਾਲਾਂ ਦੇ ਵਿੱਚ ਉਹ ਤਬਾਹ ਹੋ ਚੁੱਕਿਆ, ਕਰਜ਼ੇ ਹੇਠਾਂ ਦੱਬਿਆ ਪਿਆ। ਤੇ ਅੱਜ ਕਿਸਾਨ ਜਿਹੜੇ ਸਾਡੇ ਭਰਾ ਧਰਨਾ ਲਾਉਂਦੇ ਆ ਦਿੱਲੀ ਜਾ ਕੇ, ਉਹ ਇਹ ਗੁਰਦੇਵ ਸਿੰਘ ਬਾਦਲ ਦੀ ਦੇਣ ਹੈ। ਔਰ ਜੇ ਅੱਜ ਸਾਡੇ ਹਲਕੇ ਦੇ ਵਿੱਚ, ਮਾਲਵਾ ਖੇਤਰ ਦੇ ਵਿੱਚ ਨਰਮਾ ਕਪਾਹ ਦੀ ਫਸਲ ਹੁੰਦੀ ਤਾਂ ਸਾਡੇ ਖੇਤਾਂ 'ਚ ਅੱਗ ਨਹੀਂ ਸੀ ਲੱਗਦੀ ਔਰ ਖੇਤਾਂ 'ਚ ਜੀਵ ਜੰਤੂ ਨਹੀਂ ਸੀ ਮਰਦੇ ਔਰ ਸਾਨੂੰ ਬਿਮਾਰੀਆਂ ਨਹੀਂ ਸੀ ਲੱਗਣੀਆਂ, ਕਿਉਂਕਿ ਜਦੋਂ ਖੇਤਾਂ ਨੂੰ ਅੱਗ ਲੱਗਦੀ ਹੈ ਤਾਂ ਸਾਡੇ ਪੇੜ ਪੌਦੇ ਜਾਨਵਰ ਬਹੁਤ ਮਰਦੇ ਆ, ਲੱਖਾਂ ਦੀ ਗਿਣਤੀ ਵਿੱਚ ਪਸ਼ੂ ਪੰਛੀ ਮਰਦੇ ਆ। ਸੋ ਦੋਸਤੋ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹਣਾ ਕਿ ਇਹਨਾਂ ਦੀਆਂ ਕਰਤੂਤਾਂ ਮੈਂ ਵੱਖ-ਵੱਖ ਸਮੇਂ ਤੁਹਾਨੂੰ ਦੱਸਦਾ ਰਹੂੰਗਾ ਕਿ ਇਹ ਬਾਹਰਲੇ ਉਮੀਦਵਾਰ ਆ। ਅੱਜ ਕਿਸਾਨੀ ਕੁਚਲਤੀ, ਮਜ਼ਦੂਰ ਕੁਚਲਤਾ ਔਰ ਜਿਹੜਾ ਸਾਡਾ ਬੇਰੁਜ਼ਗਾਰ ਨੌਜਵਾਨ ਵੀ ਕੁਚਲਿਆ ਗਿਆ। ਸਿੱਟੇ ਵਜੋਂ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਨੂੰ ਮਜਬੂਰੀ ਵਸ ਪੰਜਾਬ ਤੋਂ ਬਾਹਰ ਜਾ ਕੇ ਵਿਦੇਸ਼ਾਂ 'ਚ ਜਾ ਕੇ ਜਾ ਕੇ ਉੱਥੇ ਕਰਦੇ ਉਹ ਮਜ਼ਦੂਰੀ ਹੈ, ਉੱਥੇ ਜਾ ਕੇ ਰਹਿਣ ਲਈ ਉਹ ਮਜਬੂਰ ਹੈ। ਸੋ ਮੈਂ Avtar Singh Sahota ਲੋਕਲ ਤੁਹਾਡਾ ਸਥਾਨਕ ਉਮੀਦਵਾਰ ਆ। ਬੜੇ ਐਮਐਲਏ ਐਮਪੀ ਬਣਾ ਕੇ ਅਸੀਂ ਵਿਦੇਸ਼ਾਂ ਨੂੰ ਭੇਜੇ ਆ, ਨਾ ਇੱਥੋਂ ਬਣਾ ਕੇ ਪਾਰਲੀਮੈਂਟ 'ਚ ਭੇਜੇ ਆ, ਉਹ ਜਾ ਕੇ ਉੱਥੇ ਸੌਂਦੇ ਹੀ ਆ। ਕੋਈ ਪਾਰਲੀਮੈਂਟ ਦੀ ਗੱਲ ਤੁਸੀਂ ਇੱਕ ਵੀ ਐਮਪੀ ਆਪਣੇ ਪੰਜਾਬ ਦਾ ਵੇਖ ਲਓ ਜਿਹੜਾ ਸਾਡੇ ਫਰੀਦਕੋਟ ਦਾ ਹੋਵੇ, ਜਿਹਨੇ ਜਾ ਕੇ ਉੱਥੇ ਮੋਦੀ ਨਾਲ ਆਪਦੇ ਪਾਰਲੀਮੈਂਟ ਦੇ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਦੀ ਆਵਾਜ਼ ਉਠਾਈ ਹੋਵੇ। ਮੈਂ ਤੁਹਾਡਾ ਭਰਾ Avtar Singh Sahota, ਮੇਰਾ ਚੋਣ ਨਿਸ਼ਾਨ ਡਾਇਮੰਡ ਹੈ। ਔਰ ਜਿਹੜੀਆਂ VOTING ਮਸ਼ੀਨਾਂ ਦੋ ਲੱਗਣੀਆਂ, ਦੋਨਾਂ ਦੇ ਵਿੱਚੋਂ ਪਹਿਲੀ ਦੇ ਉੱਤੇ ਜਿਹੜੇ ਹੈਗੇ ਆ ਸੋਲਾਂ ਉਮੀਦਵਾਰ ਹੋਣਗੇ, ਅਗਲੀ ਤੇ ਬਾਰਾਂ ਹੋਣਗੇ। ਅਗਲੀ ਦੂਜੀ ਜਿਹੜੀ ਹੋਊਗੀ, ਉਹਨਾਂ ਬਾਰਾਂ ਦੇ ਵਿੱਚੋਂ ਤੀਜਾ ਨੰਬਰ ਤੁਹਾਡੇ ਭਰਾ ਦਾ ਅਵਤਾਰ ਸਿੰਘ ਸਹੋਤੇ ਦਾ, ਔਰ ਉੱਥੇ ਮੇਰੀ ਫੋਟੋ ਵੀ ਹੋਊਗੀ, ਉੱਥੇ ਨਾਂ ਵੀ ਲਿਖਿਆ ਹੋਊਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦੇਖੋ ਕਿਤੇ ਦਿਨ ਦਿਹਾੜੇ ਅਸੀਂ ਲੁੱਟੇ ਜਾ ਰਹੇ ਹਾਂ। ਆਹ ਜਿਹੜੀ ਕਿਸਾਨੀ ਬਰਬਾਦ ਹੋ ਗਈ, ਸਾਡੀ ਖੇਤੀਬਾੜੀ ਬਰਬਾਦ ਹੋ ਗਈ, ਇਹ ਸਭ ਸਾਡੇ ਪੁਰਾਣਿਆਂ ਲੀਡਰਾਂ ਦੀ ਦੇਣ ਹੈ। ਆਪਾਂ ਇਹਨੂੰ ਵਿਕਸਿਤ ਕਰਨਾ, ਵਿਕਸਿਤ ਕਰ ਕਰਨ ਵਾਸਤੇ ਤੁਸੀਂ ਆਪਦਾ ਪੜ੍ਹਿਆ ਲਿਖਿਆ ਉਮੀਦਵਾਰ ਪਾਰਲੀਮੈਂਟ ਵਿੱਚ ਭੇਜੋ, ਉਹ ਉਮੀਦਵਾਰ ਭੇਜੋ ਜਿਹੜਾ ਤੁਹਾਨੂੰ ਆਸਾਨੀ ਨਾਲ ਮਿਲ ਸਕੇ। ਇਹਨਾਂ ਕੋਲ ਸੌ ਸੌ ਡੇਢ ਡੇਢ ਸੌ ਗਨਮੈਨ ਹੈ ਔਰ ਤੁਹਾਡੇ ਇਹ ਨੇੜੇ ਨਹੀਂ ਆਉਣੇ, ਤੁਹਾਨੂੰ ਲੱਭਣੇ ਨਹੀਂ ਇਹ। ਪਹਿਲਾਂ ਤਾਂ ਦਸ ਦਸ ਹਜ਼ਾਰ ਰੁਪਇਆ ਲਾ ਕੇ ਗੱਡੀਆਂ ਇਹਨਾਂ ਦੇ ਮਗਰ ਭਜਾਓਗੇ, ਫੇਰ ਲੱਭਣਗੇ। ਮੇਰੇ ਕੋਲੇ ਤਾਂ ਆਉਣ ਲਈ ਕੋਈ ਤੁਹਾਨੂੰ ਬਹੁਤੇ ਪੈਸੇ ਖਰਚ ਕਰਨ ਦੀ ਲੋੜ ਨਹੀਂ, ਮੈਂ ਖੁਦ ਤੁਹਾਡੇ ਕੋਲੇ ਚੱਲ ਕੇ ਆਵਾਂਗਾ ਔਰ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਪੰਜਾਂ ਸਾਲਾਂ ਨੂੰ ਤੁਹਾਨੂੰ ਕੋਈ ਹੋਰ ਉਮੀਦਵਾਰ ਲੱਭਣ ਦੀ ਲੋੜ ਨਹੀਂ ਪੈਣੀ। ਬਹੁਤ ਬਹੁਤ ਧੰਨਵਾਦ।